ਸੋਲਰ ਲਾਈਟਾਂ ਲਾਈਆਂ ਗਈਆਂ ਗੋਨਿਆਣੇ ਦੇ ਮਾਲ ਰੋਡ ਤੇ ਜੀ, ਤੇ 45 ਐਲਈਡੀਆਂ ਲਾਈਆਂ ਗਈਆਂ ਜੀ, ਉਹ ਵੀ ਮਾਲ ਰੋਡ ਤੇ ਲਾਈਆਂ ਗਈਆਂ ਜੀ। ਤੇ ਕੁੱਲ 25 ਆ ਜਿਹੜੇ ਸ਼ੀਸ਼ੇ ਲਗਾਏ ਗਏ ਨੇ ਜੀ। ਪਰ ਤੁਸੀਂ ਆਹ ਦੇਖ ਸਕਦੇ ਹੋ ਵੀ ਮਾਲ ਰੋਡ ਤੇ ਕਿਤੇ ਵੀ ਕੋਈ ਸ਼ੀਸ਼ਾ ਨਹੀਂ ਲਗਾਇਆ ਗਿਆ, ਕੋਈ ਐਲਈਡੀ ਨਹੀਂ ਦਿਖ ਰਹੀਆਂ, ਸਿਰਫ 11 ਸੋਲਰ ਲਾਈਟਾਂ ਲਗਾਈਆਂ ਗਈਆਂ। ਤੁਸੀਂ ਆਹ ਵੀਡੀਓ ਰਾਹੀਂ ਚੈੱਕ ਕਰ ਸਕਦੇ ਹੋ ਵੀ ਸਿਰਫ ਤੇ ਸਿਰਫ 11 ਸੋਲਰ ਲਾਈਟਾਂ ਹੀ ਲਗਾਈਆਂ ਗਈਆਂ ਨੇ। ਬਾਕੀ ਅੱਜ ਆਪਣੇ ਨਾਲ ਜੁੜੇ ਹੋਏ ਨੇ ਜੀ ਹਿੰਦੂ ਮਹਾਗਠਬੰਧਨ ਦੇ ਪ੍ਰਧਾਨ ਵਿਪਨ ਕੁਮਾਰ ਚੀਕੂ, ਉਹ ਦੱਸਣਗੇ ਇਸ ਬਿੱਲ ਦੇ ਬਾਰੇ, ਪੂਰੀ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਆਪਣੇ ਨਾਲ ਮੌਜੂਦ ਨੇ ਜੀ ਪ੍ਰਧਾਨ ਵਿਪਨ ਕੁਮਾਰ ਚੀਕੂ ਜੀ, ਤੇ ਅੱਜ ਆਪਾਂ ਇਹਨਾਂ ਤੋਂ ਜਾਣਦੇ ਹਾਂ, ਇਹਨਾਂ ਦੇ ਹੱਥ 'ਚ ਇੱਕ ਬਿੱਲ ਹੈ ਜੀ, ਇਹ ਕਾਹਦਾ ਬਿੱਲ ਹੈ ਪ੍ਰਧਾਨ ਜੀ?
ਇਹ ਜੀ ਗੋਨੇਆਣਾ ਮੰਡੀ ਵਿੱਚ ਸੋਲਰ ਲਾਈਟਾਂ ਤੇ ਸ਼ੀਸ਼ੇ ਲੱਗੇ ਸੀ ਜੀ, ਤੇ ਐਲਈਡੀ ਲਾਈਟਾਂ ਲੱਗੀਆਂ ਸੀ। 25 ਲੱਖ ਦਾ ਬਿੱਲ ਹੈ ਜੀ।
ਠੀਕ ਹੈ ਜੀ।
ਆਹ ਦੇਖੋ ਜੀ, 25 ਲੱਖ ਦਾ। ਸੋਲਰ ਲਾਈਟਾਂ ਲੱਗੀਆਂ 50 ਜੀ ਇਹਨਾਂ ਦੇ ਮੁਤਾਬਿਕ।
ਠੀਕ ਹੈ ਜੀ।
ਐਲਈਡੀ ਲੱਗੀਆਂ ਲਾਈਟਾਂ 90 ਤੇ ਸ਼ੀਸ਼ੇ ਲੱਗੇ ਮੂੰਹ ਵੇਖਣ ਵਾਲੇ 25।
25 ਜੀ।
ਇਹਨਾਂ ਵਿੱਚੋਂ ਕੱਲੀਆਂ ਸਿਰਫ ਸੋਲਰ ਲਾਈਟਾਂ 11 ਹੀ ਲੱਗੀਆਂ, ਜਿਸ ਦੀ ਕੁੱਲ ਕੀਮਤ ਇਹਨਾਂ ਨੇ ਪਾਈ ਹੈ 15,000 ਦੀ ਇੱਕ ਲਾਈਟ ਦੇ ਹਿਸਾਬ ਨਾਲ ਵੀ ਵੇਖੀਏ ਤਾਂ 1.5 ਲੱਖ ਦਾ ਕੰਮ ਹੋਇਆ ਹੈ ਤੇ ਬਿੱਲ ਪਾਇਆ 25 ਲੱਖ ਦਾ ਜੀ।
25 ਲੱਖ ਰੁਪਏ ਦਾ।
ਹਾਂਜੀ, ਆਹ ਦੇਖ ਲਓ ਜੀ, 25 ਲੱਖ ਦਾ ਬਿੱਲ ਹੈ ਜੀ। ਇਹ ਕੋਈ ਰਨਿੰਗ ਬਿੱਲ ਨਹੀਂ, ਇਹ ਪਾਸ ਹੋਇਆ ਹੋਇਆ ਜੀ, ਵਿੱਚ ਚੈੱਕ ਨੰਬਰ ਵੀ ਪਾਇਆ ਹੋਇਆ ਹੈ।
ਠੀਕ ਹੈ ਜੀ।
ਹਾਂਜੀ। ਇਹ ਸ਼੍ਰੀ ਗਣੇਸ਼ ਕੋਆਪਰੇਟਿਵ ਸੁਸਾਇਟੀ ਹੈ ਜੀ, ਭੁੱਚੋ ਤੋਂ ਗਣੂ ਹੈ ਜੀ।
ਠੀਕ ਹੈ ਜੀ।
ਜਿਹਦੇ ਨਾਲ ਰਲ ਕੇ ਕਾਂਗਰਸ ਸਰਕਾਰ ਵੇਲੇ ਪੂਰੇ ਤਕੜੇ ਘਪਲੇ ਕੀਤੇ ਇਹਨਾਂ ਨੇ 8 ਕਰੋੜ ਰੁਪਏ।
ਇਹ ਪਿਛਲੇ ਦਿਨ ਇੱਕ ਸੋਨੂ ਮਹੇਸ਼ਰੀ ਜੀ ਨੇ ਵੀ ਕੂੜੇ ਦੇ ਡੰਪ ਦੀ ਵੀਡੀਓ ਵਾਇਰਲ ਕਰੀ ਸੀ, ਇਹ ਉਹਦੇ ਨਾਲ?
ਉਸੇ ਵਿੱਚੋਂ ਇੱਕ ਹੈ ਜੀ। ਇਹ ਰੋਜ਼ ਇੱਕ ਵੀਡੀਓ ਸੋਨੂ ਜੀ ਪਾਇਆ ਕਰਨਗੇ, ਰੋਜ਼ ਇੱਕ ਵੀਡੀਓ ਮੈਂ ਪਾਇਆ ਕਰੂੰ। ਕੱਲ੍ਹ ਨੂੰ ਇੱਕ ਹੋਰ ਵਾਰਡ ਦੀ ਪਾਈ ਜਾਊ ਜੀ। 33 ਲੱਖ ਦਾ ਕੰਮ ਇਹਨਾਂ ਨੇ ਕਰਾਇਆ ਜੀ, ਰੁਪਈਏ 100 ਦਾ, 33 ਦੇ 33 ਲੱਖ ਰੁਪਈਏ ਲੈ ਕੇ ਖਾ ਗਏ। ਜੈ ਸ਼੍ਰੀ ਰਾਮ।
ਜੈ ਸ਼੍ਰੀ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਆਪਣੇ ਨਾਲ ਮੌਜੂਦ ਨੇ ਜੀ ਪ੍ਰਧਾਨ ਵਿਪਨ ਕੁਮਾਰ ਚੀਕੂ ਜੀ, ਤੇ ਅੱਜ ਆਪਾਂ ਇਹਨਾਂ ਤੋਂ ਜਾਣਦੇ ਹਾਂ, ਇਹਨਾਂ ਦੇ ਹੱਥ 'ਚ ਇੱਕ ਬਿੱਲ ਹੈ ਜੀ, ਇਹ ਕਾਹਦਾ ਬਿੱਲ ਹੈ ਪ੍ਰਧਾਨ ਜੀ?
ਇਹ ਜੀ ਗੋਨੇਆਣਾ ਮੰਡੀ ਵਿੱਚ ਸੋਲਰ ਲਾਈਟਾਂ ਤੇ ਸ਼ੀਸ਼ੇ ਲੱਗੇ ਸੀ ਜੀ, ਤੇ ਐਲਈਡੀ ਲਾਈਟਾਂ ਲੱਗੀਆਂ ਸੀ। 25 ਲੱਖ ਦਾ ਬਿੱਲ ਹੈ ਜੀ।
ਠੀਕ ਹੈ ਜੀ।
ਆਹ ਦੇਖੋ ਜੀ, 25 ਲੱਖ ਦਾ। ਸੋਲਰ ਲਾਈਟਾਂ ਲੱਗੀਆਂ 50 ਜੀ ਇਹਨਾਂ ਦੇ ਮੁਤਾਬਿਕ।
ਠੀਕ ਹੈ ਜੀ।
ਐਲਈਡੀ ਲੱਗੀਆਂ ਲਾਈਟਾਂ 90 ਤੇ ਸ਼ੀਸ਼ੇ ਲੱਗੇ ਮੂੰਹ ਵੇਖਣ ਵਾਲੇ 25।
25 ਜੀ।
ਇਹਨਾਂ ਵਿੱਚੋਂ ਕੱਲੀਆਂ ਸਿਰਫ ਸੋਲਰ ਲਾਈਟਾਂ 11 ਹੀ ਲੱਗੀਆਂ, ਜਿਸ ਦੀ ਕੁੱਲ ਕੀਮਤ ਇਹਨਾਂ ਨੇ ਪਾਈ ਹੈ 15,000 ਦੀ ਇੱਕ ਲਾਈਟ ਦੇ ਹਿਸਾਬ ਨਾਲ ਵੀ ਵੇਖੀਏ ਤਾਂ 1.5 ਲੱਖ ਦਾ ਕੰਮ ਹੋਇਆ ਹੈ ਤੇ ਬਿੱਲ ਪਾਇਆ 25 ਲੱਖ ਦਾ ਜੀ।
25 ਲੱਖ ਰੁਪਏ ਦਾ।
ਹਾਂਜੀ, ਆਹ ਦੇਖ ਲਓ ਜੀ, 25 ਲੱਖ ਦਾ ਬਿੱਲ ਹੈ ਜੀ। ਇਹ ਕੋਈ ਰਨਿੰਗ ਬਿੱਲ ਨਹੀਂ, ਇਹ ਪਾਸ ਹੋਇਆ ਹੋਇਆ ਜੀ, ਵਿੱਚ ਚੈੱਕ ਨੰਬਰ ਵੀ ਪਾਇਆ ਹੋਇਆ ਹੈ।
ਠੀਕ ਹੈ ਜੀ।
ਹਾਂਜੀ।
ਇਹ ਕਿਹੜੀ?
ਇਹ ਸ਼੍ਰੀ ਗਣੇਸ਼ ਕੋਆਪਰੇਟਿਵ ਸੁਸਾਇਟੀ ਹੈ ਜੀ, ਭੁੱਚੋ ਤੋਂ ਗਣੂ ਹੈ ਜੀ।
ਠੀਕ ਹੈ ਜੀ।
ਜਿਹਦੇ ਨਾਲ ਰਲ ਕੇ ਕਾਂਗਰਸ ਸਰਕਾਰ ਵੇਲੇ ਪੂਰੇ ਤਕੜੇ ਘਪਲੇ ਕੀਤੇ ਇਹਨਾਂ ਨੇ 8 ਕਰੋੜ ਰੁਪਏ ਦੇ।
ਇਹ ਪਿਛਲੇ ਦਿਨ ਇੱਕ ਸੋਨੂ ਮਹੇਸ਼ਰੀ ਜੀ ਨੇ ਵੀ ਕੂੜੇ ਦੇ ਡੰਪ ਦੀ ਵੀਡੀਓ ਵਾਇਰਲ ਕਰੀ ਸੀ, ਇਹ ਉਹਦੇ ਨਾਲ
ਇਹ ਉਸੇ ਵਿੱਚੋਂ ਇੱਕ ਹੈ ਜੀ। ਇਹ ਰੋਜ਼ ਇੱਕ ਵੀਡੀਓ ਸੋਨੂ ਜੀ ਪਾਇਆ ਕਰਾਂਗੇ, ਰੋਜ਼ ਇੱਕ ਵੀਡੀਓ ਮੈਂ ਪਾਇਆ ਕਰੂੰ। ਕੱਲ ਨੂੰ ਇੱਕ ਹੋਰ ਵਾਰਡ ਦੀ ਪਾਈ ਜਾਊ ਜੀ। 33 ਲੱਖ ਦਾ ਕੰਮ ਇਹਨਾਂ ਨੇ ਕਰਾਇਆ ਜੀ, ਰੁਪਈਏ 100 ਦਾ, 33 ਦੇ 33 ਲੱਖ ਰੁਪਈਏ ਲੈ ਕੇ।